Punjab ਦਾ ਖਡੂਰ ਸਾਹਿਬ ਹਲਕਾ ਇਸ ਸਮੇਂ ਸੁਰਖੀਆਂ ਦੇ ਵਿੱਚ ਹੈ। ਇਹ ਸੁਰਖੀਆਂ ਇਸ ਗੱਲ ਕਰਕੇ ਬਣੀਆਂ ਨੇ ਕਿਉਂਕਿ bhaiamritpalsingh, ਜੋ ਕਿ ਇਸ ਸਮੇਂ diprugarh ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਬਹੁਤ ਸਾਰੇ ਜਿਹੜੇ ਸਿੱਖ ਜਾਂ ਖਾਲਿਸਤਾਨੀ ਪੱਖੀ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਸਿੱਖ ਸੰਗਤ ਉਹਨਾਂ ਨੂੰ ਵੋਟਾਂ ਪਾਏਗੀ ਤੇ ਉਹ ਹਰ ਹਾਲਤ ਵਿੱਚ ਜਿੱਤਣਗੇ। ਇੱਕ ਵਾਰੀ ਫੇਰ 1989 ਵਾਲਾ ਇਤਿਹਾਸ ਦੁਹਰਾਇਆ ਜਾਊਗਾ। ਤੁਹਾਨੂੰ ਯਾਦ ਹੋਊਗਾ ਕਿ tarntaran ਜਦੋਂ ਲੋਕ ਸਭਾ ਹਲਕਾ ਸੀਗਾ ਤਾਂ ਉੱਥੋਂ simranjitsinghmaan ਚੋਣ ਜਿੱਤੇ ਸੀਗੇ, ਜਿਹੜੇ ਕਿ ਜੇਲ੍ਹ ਦੇ ਵਿੱਚ ਸੀਗੇ ਤੇ ਲੋਕਾਂ ਨੇ ਬਹੁਤ ਵੋਟਾਂ ਪਾਈਆਂ ਸੀਗੀਆਂ ਤੇ ਉਹ ਰਿਕਾਰਡ ਤੋੜ ਵੋਟ ਨਾਲ ਜਿੱਤੇ ਸੀਗੇ। ਤੇ ਹੁਣ ਇਹ ਵੀ charcha ਸੀ ਕਿ akalidal ਨੂੰ bhaiamritpalsingh ਦਾ ਸਮਰਥਨ ਕਰਨਾ ਚਾਹੀਦਾ ਹੈ, ਪਰ ਉਹਨਾਂ ਨੇ virsasinghvaltoha ਨੂੰ ਟਿਕਟ ਦੇ ਦਿੱਤੀ ਹੈ। ਤੇ ਇਸ ਸੰਬੰਧ ਵਿੱਚ ਕਾਫੀ ਲੋਕਾਂ ਦਾ, ਜਿਹੜੇ ਖਾਸ ਤੌਰ ਤੇ ਸਿੱਖ ਵੋਟਰ ਹੈ ਜਿਹੜਾ ਕਿ bhaiamritpalsingh ਦਾ ਸਮਰਥਨ ਕਰਦਾ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ akalidal ਨੇ ਇਹ ਜੋ ਕਦਮ ਚੁੱਕਿਆ ਹੈ ਇਹ ਉਚਿਤ ਨਹੀਂ ਹੈ। ਇਸ ਸੰਬੰਧ ਵਿੱਚ ਸਾਡੇ ਵਿੱਚ ਮੌਜੂਦ ਨੇ akalidal ਦੇ ਬੁਲਾਰੇ ਐਡਵੋਕੇਟ KS Matharu ਜੀ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਕਿ akalidal ਨੇ ਕਿਸ ਆਧਾਰ ਦੇ ਉੱਤੇ ਇਹ ਟਿਕਟ ਦਿੱਤੀ ਹੈ ਤੇ akalidal bhaiamritpalsingh ਉਹਨਾਂ ਬਾਰੇ ਕਿਵੇਂ ਰਿਐਕਸ਼ਨ, ਉਹਨਾਂ ਦਾ ਕੀ ਕੀ ਵਿਚਾਰ ਰੱਖਦਾ ਹੈ। ਮਠਾੜੂ ਸਾਹਿਬ, ਤੁਹਾਡਾ ਸਵਾਗਤ ਹੈ।
ਹਾਂਜੀ, ਧੰਨਵਾਦ ਜੀ।
akalidal ਨੇ virsasinghvaltoha ਉਹਨਾਂ ਨੂੰ ਟਿਕਟ ਦੇ ਦਿੱਤੀ ਹੈ, ਜਦਕਿ ਬਹੁਤ ਸਾਰੇ ਲੋਕ ਇਹ ਮੰਗ ਕਰ ਰਹੇ ਸੀਗੇ ਕਿ akalidal ਨੂੰ bhaiamritpalsingh ਦਾ ਸਮਰਥਨ ਕਰ ਦੇਣਾ ਚਾਹੀਦਾ ਹੈ।
ਦਰਸ਼ਕ ਜੀ ਦੇਖੋ, ਸ਼੍ਰੋਮਣੀ akalidal ਨੇ ਪਹਿਲਾਂ ਹੀ ਕਲੀਅਰ ਕੀਤਾ ਹੋਇਆ ਕਿ ਸ਼੍ਰੋਮਣੀ akalidal ਇਸ ਵਾਰ ਇਕੱਲਿਆਂ ਚੋਣ ਲੜ ਰਿਹਾ ਔਰ ਪੂਰੀਆਂ 13 ਦੀਆਂ 13 ਪੰਜਾਬ ਦੀਆਂ ਸੀਟਾਂ, ਇੱਕ 14ਵੀਂ ਸੀਟ ਜਿਹੜੀ ਹੈਗੀ ਆ ਚੰਡੀਗੜ੍ਹ ਦੀ, ਕਿ ਉਹਦੇ ਉੱਪਰ ਆਪਣੇ ਦਮ 'ਤੇ ਜਿਹੜਾ ਸ਼੍ਰੋਮਣੀ akalidal ਚੋਣ ਲੜੇਗਾ।
ਜੀ।
ਭਾਈ ਅੰਮ੍ਰਿਤਪਾਲ ਦੀ ਜਿਹੜੀ ਗੱਲ ਚੱਲੀ ਹੈ ਉਹ ਤੇ ਗੱਲ ਹੁਣ ਚੱਲੀ ਹੈ। ਸ਼੍ਰੋਮਣੀ akalidal ਨੇ ਤਾਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਕਿ ਅਸੀਂ ਜਿਹੜਾ ਹੈਗਾ ਪੂਰਾ 13 ਦੀਆਂ 13 ਸੀਟਾਂ 'ਤੇ ਚੋਣ ਲੜਾਂਗੇ। ਦੂਜੀ ਗੱਲ ਜਿਵੇਂ ਤੁਸੀਂ ਕੀਤੀ ਕਿ ਭਾਈ ਅੰਮ੍ਰਿਤਪਾਲ ਦੇ ਸਮਰਥਨ ਦੀ, ਜਾਂ ਹੋ ਸਕਦਾ ਭਾਈ ਅੰਮ੍ਰਿਤਪਾਲ ਦਾ ਇੱਕ ਜਿਹੜੇ ਇੱਕ ਤਬਕਾ ਹੋਵੇ ਉਹਨਾਂ ਨੂੰ ਸਪੋਰਟ ਕਰਨ ਵਾਲੇ, ਅਸੀਂ ਕੋਈ ਭਾਈ ਅੰਮ੍ਰਿਤਪਾਲ ਦੇ ਵਿਰੋਧੀ ਨਹੀਂ ਹਾਂ ਜਾਂ ਕੋਈ ਉਹਨਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ, ਜਾਂ ਸਾਨੂੰ ਇਹ ਨਹੀਂ ਹੈ ਕਿ ਅਸੀਂ ਉਹਨਾਂ ਦਾ ਮਤਲਬ। ਸੋ ਅਸੀਂ ਤਾਂ ਪਹਿਲਾਂ ਵੀ ਦੇਖੋ ਜਦੋਂ ਭਾਈ ਅੰਮ੍ਰਿਤਪਾਲ ਦੇ ਉੱਪਰ NSA ਲਾ ਕੇ ਇੱਥੋਂ ਦੀ ਜਿਹੜੀ ਸਰਕਾਰ, ਭਗਵੰਤ ਮਾਨ ਸਰਕਾਰ ਤੇ ਕੇਂਦਰ ਦੀ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਉੱਪਰ ਜਿਹੜੀ NSA ਲਾ ਕੇ diprugarh ਜੇਲ੍ਹ ਦੇ ਵਿੱਚ ਭੇਜਿਆ। ਦੇਖੋ ਅਸੀਂ ਤਾਂ ਉਸ ਵੇਲੇ ਵੀ ਇਹੀ ਗੱਲ ਕਹੀ ਸੀ ਕਿ ਭਾਈ ਅਗਰ ਭਾਈ ਅੰਮ੍ਰਿਤਪਾਲ ਨੇ ਕੋਈ ਗੁਨਾਹ ਕੀਤਾ ਪੰਜਾਬ ਦੇ ਵਿੱਚ ਜਾਂ ਤੁਹਾਨੂੰ ਲੱਗਦਾ ਤਾਂ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਹੈ ਪੰਜਾਬ ਪੁਲਿਸ ਨੂੰ ਕਰਨੀ ਚਾਹੀਦੀ ਹੈ। ਸੋ ਇਹ ਤਾਂ ਨਹੀਂ ਚਾਹੀਦਾ ਕਿ ਉਹਨਾਂ ਦੇ ਉੱਪਰ NSA ਲਾ ਕੇ ਜਿਹੜਾ ਹੈਗਾ ਜੇ diprugarh ਦੀਆਂ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਜਾਵੇ। ਸੋ ਅਸੀਂ ਇਸ ਗੱਲ ਦਾ ਵਿਰੋਧ ਕੀਤਾ, ਪਰੰਤੂ ਇਹ ਗੱਲ ਕਦੇ ਵੀ ਸ਼੍ਰੋਮਣੀ Akalidal ਨੇ ਨਹੀਂ ਕਹੀ ਕਿ ਅਗਰ ਭਾਈ ਅੰਮ੍ਰਿਤਪਾਲ ਇੱਥੇ ਚੋਣ ਲੜਨਗੇ ਤਾਂ ਸ਼੍ਰੋਮਣੀ Akalidal ਉਹਨਾਂ ਦਾ ਸਮਰਥਨ ਕਰੇਗਾ। ਨਾ ਹੀ ਕਿਸੇ ਨੇ ਕੋਈ ਸਮਰਥਨ ਮੰਗਣ ਵਾਲੀ ਗੱਲ ਕੀਤੀ ਹੈ ਕਿ ਅਸੀਂ ਇੱਥੇ ਚੋਣ ਲੜਨਾ ਚਾਹੁੰਦੇ ਹਾਂ, ਇੱਥੇ ਸ਼੍ਰੋਮਣੀ Akalidal ਸਾਨੂੰ ਸਮਰਥਨ। ਹਾਂ, ਕੋਈ ਇੱਕਾ ਦੁੱਕਾ ਲੋਕ ਜਿਹੜੇ ਹੈਗੇ ਆ ਉਹ ਚਰਚਾਵਾਂ ਇਹ ਕਰ ਰਹੇ ਆ। ਸੋ ਇਹੋ ਜਿਹੀ ਸ਼੍ਰੋਮਣੀ Akalidal ਦੇ ਨਾਲ ਕਿਸੇ ਦੀ ਕਦੇ ਕੋਈ ਗੱਲ ਨਹੀਂ ਹੋਈ।
ਤੇ ਮਠਾੜੂ ਸਾਹਿਬ, ਜਿਸ ਤਰੀਕੇ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ Akalidal ਜਿਹੜਾ ਸਿਆਸੀ ਤੌਰ ਤੇ ਕਾਫੀ ਅਲੱਗ ਥਲੱਗ ਪਿਆ ਹੋਇਆ ਸੀਗਾ ਤੇ ਉਸ ਨੇ ਇਹਨਾਂ ਚੋਣਾਂ ਦੇ ਵਿੱਚ ਕਾਫੀ ਕਮਬੈਕ ਵੀ ਕੀਤਾ, ਲੋਕਾਂ ਵੱਲੋਂ ਉਹਨਾਂ ਨੂੰ ਹੁੰਗਾਰਾ ਵੀ ਮਿਲ ਰਿਹਾ ਹੈ ਤੇ ਉਹਦੇ ਵਿੱਚ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ Akalidal ਨੇ ਇਸ ਗੱਲ ਕਰਕੇ ਨਹੀਂ ਸਮਝੌਤਾ ਕੀਤਾ ਕਿ ਉਸ ਨੇ ਸਿੱਖ ਜਿਹੜੇ ਮੰਗਾਂ ਨੇ ਜਾਂ ਸਿੱਖ ਮਸਲਿਆਂ ਦੇ ਹੱਲ ਬਾਰੇ ਕੋਈ ਹੁੰਗਾਰਾ ਨਹੀਂ ਦਿੱਤਾ ਸੀਗਾ। ਕਿ ਜੇਕਰ bhaiamritpalsingh ਉਹਨਾਂ ਨੂੰ ਸਮਰਥਨ ਦੇ ਦਿੱਤਾ ਜਾਂਦਾ ਤਾਂ ਉਹਦੇ ਨਾਲ ਇੱਕ ਲੋਕਾਂ ਦੇ ਵਿੱਚ ਜਿਹੜੇ ਇਹ ਵੀ ਪ੍ਰਭਾਵ ਜਾਣਾ ਸੀਗਾ ਕਿ Akalidal ਫੇਰ ਪੰਥਕ ਸਫਾਂ ਵੱਲ ਮੁੜ ਰਿਹਾ ਹੈ।
ਦੇਖੋ ਦਰਸ਼ਕ ਜੀ, ਪਹਿਲੀ ਗੱਲ ਤਾਂ ਸ਼੍ਰੋਮਣੀ Akalidal ਨੇ ਜੋ ਉੱਥੇ ਉਮੀਦਵਾਰ ਦਿੱਤਾ ਸਰਦਾਰ ਵਿਰਸਾ ਸਿੰਘ ਵਲਟੋਹਾ, ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਨੂੰ ਦਿੱਤਾ, ਉਹ ਵੀ ਕੋਈ ਇਹ ਨਹੀਂ ਹੈ ਕਿ ਆਮ ਜਿਹੜੇ ਉਮੀਦਵਾਰ ਹੈਗੇ ਆ।
ਜੀ
ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਬੜੇ ਘਾਲਣੇ ਘਾਲੇ ਆ, ਬੜੀਆਂ ਲੜਾਈਆਂ ਲੜੀਆਂ।
ਜੀ
ਔਰ ਚਲੋ ਅਸੀਂ ਮੰਨਦੇ ਹਾਂ ਕਿ ਭਾਈ ਅੰਮ੍ਰਿਤਪਾਲ ਦੇ ਉੱਪਰ NSA ਲੱਗ ਕੇ ਅੱਜ ਉਹ ਜੇਲ੍ਹ ਦੇ ਵਿੱਚ ਬੈਠੇ ਆ, ਪਰੰਤੂ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਆਪਣਾ ਇੱਕ ਜਵਾਨੀ ਭਰਿਆ ਜਿਹੜਾ ਜੀਵਨ ਆ ਉਹ ਜੇਲ੍ਹਾਂ ਦੇ ਵਿੱਚ ਪਹਿਲਾਂ ਹੀ ਬਿਤਾਇਆ। ਉਹ ਵੀ ਜਿਹੜੀਆਂ ਲੜਾਈਆਂ ਉਹਨਾਂ ਨੇ ਲੜੀਆਂ ਕੋਈ ਆਪਣੀਆਂ ਨਿੱਜੀ ਲੜਾਈਆਂ ਨਹੀਂ ਸੀ, ਉਹਨਾਂ ਨੇ ਵੀ ਜਿਹੜੀ ਲੜਾਈ ਜਿਹੜੀ ਹੈਗੀ ਆ ਉਹ ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ ਲੜੀ ਹੈ। ਉਹਨਾਂ ਦੇ ਉੱਪਰ ਆਪਾਂ ਦੇਖਿਆ ਕਿ ਉਸ ਵੇਲੇ ਉਸ ਸਮੇਂ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੇ ਉੱਪਰ ਵੀ NSA ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਸੀ, ਫਿਰ NSA ਲਗਾਇਆ ਜਾਂਦਾ ਸੀ। ਸੋ ਅਗਰ ਆਪਾਂ ਕੰਪੈਰੀਜ਼ਨ ਕਰੀਏ ਨਾ ਤਾਂ ਵਿਰਸਾ ਸਿੰਘ ਵਲਟੋਹਾ ਜਿਹੜੇ ਕੈਂਡੀਡੇਟ ਹੈਗੇ ਆ, ਉਮੀਦਵਾਰ ਹੈਗੇ ਆ, ਉਹਨਾਂ ਨੇ ਵੀ ਬੜੀਆਂ ਲੜਾਈਆਂ ਲੜੀਆਂ ਨੇ, ਬੜਾ ਤਸ਼ੱਦਦ ਝੱਲਿਆ। ਸੋ ਅਗਰ ਆਪਾਂ ਕੰਪੇਅਰ ਕਰਾਂਗੇ, ਸੋ ਅਸੀਂ ਸੰਗਤ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਖਡੂਰ ਸਾਹਿਬ ਦੀ ਸੰਗਤ ਹੈ, ਵੋਟਰ ਹੈ, ਕਿ ਜਿਹੜਾ ਹੈਗਾ ਇਹ ਕੰਪੈਰੀਜ਼ਨ ਜਿਹੜਾ ਹੈਗਾ ਉਹ ਕਰਕੇ ਦੇਖਣਗੇ ਉਹ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਜਿਹੜੇ ਹੈਗੇ ਆ ਉਹ ਆਪਣੇ ਪੰਜਾਬ ਦੇ ਵਿੱਚ ਆਉਣ। ਦੇਖੋ, ਜਦੋਂ ਭਾਰਤੀ ਜਨਤਾ ਪਾਰਟੀ ਦੇ ਅੱਗੇ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਸ਼੍ਰੋਮਣੀ Akalidal ਵੱਲੋਂ, ਚਲੋ ਜਿਹੜੀਆਂ ਕਿਸਾਨੀ ਮੰਗਾਂ ਸੀ ਉਹ ਤਾਂ ਸੀ, ਪਰੰਤੂ ਬੰਦੀ ਸਿੰਘਾਂ ਬਾਰੇ ਸ਼੍ਰੋਮਣੀ Akalidal ਨੇ ਜਿਹੜੀ ਮੰਗ ਰੱਖੀ ਸੀ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ, ਔਰ ਭਾਈ ਅੰਮ੍ਰਿਤਪਾਲ ਦੀ ਵੀ ਜਿਹੜੀ ਸਪੈਸੀਫਿਕ ਮੰਗ ਜਿਹੜੀ ਉਹ ਰੱਖੀ ਗਈ ਸੀ ਕਿ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਹੈਗਾ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ। ਸੋ ਇਹ ਮੰਗ ਸੀਗੀ। ਇਹਦਾ ਮਤਲਬ ਸ਼੍ਰੋਮਣੀ Akalidal ਇਸ ਪੱਖ 'ਚ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਨਿਆਂ ਮਿਲਣਾ ਚਾਹੀਦਾ, ਉਹਦੇ ਉੱਪਰ ਉਹ ਕਾਰਵਾਈਆਂ ਨਹੀਂ ਸੀ ਕਰਨੀਆਂ ਚਾਹੀਦੀਆਂ ਪੰਜਾਬ ਸਰਕਾਰ ਨੂੰ ਜੋ ਕੀਤੀਆਂ ਗਈਆਂ। ਜੋ ਬਣਦਾ ਸੀ ਕਾਨੂੰਨ ਮੁਤਾਬਕ ਉਹ ਅਸੀਂ ਅੱਜ ਵੀ ਉਸ ਵੇਲੇ ਵੀ ਇਹੀ ਗੱਲ ਕੀਤੀ ਸੀ ਕਈ ਬੰਦੇ ਕਹਿੰਦੇ ਆ ਕਿ ਭਾਈ ਤੁਸੀਂ ਉਸ ਵੇਲੇ ਉਹਦਾ ਵਿਰੋਧ ਕਰਦੇ ਸੀ। ਅਸੀਂ ਵਿਰੋਧ ਨਹੀਂ ਸੀ ਕਰਦੇ, ਸ਼੍ਰੋਮਣੀ Akalidal ਨੇ ਵਿਰੋਧ ਨਹੀਂ ਸੀ ਕੀਤਾ। ਸ਼੍ਰੋਮਣੀ Akalidal ਦੇ ਕੁਝ ਲੀਡਰਾਂ ਨੇ ਸਿਰਫ ਇਹ ਬਿਆਨ ਦਿੱਤੇ ਸੀ, ਅਗਰ ਉਹਨਾਂ ਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ, ਕਾਨੂੰਨ ਤੋਂ ਬਾਹਰ ਜਾ ਕੇ ਕੋਈ ਉਹਨਾਂ ਨੇ ਚਾਰਾਜੋਈ ਕੀਤੀ ਹੈ, ਤਾਂ ਉਹਨਾਂ ਦੇ ਖਿਲਾਫ ਜਿਹੋ ਜਿਹਾ ਮੁਕੱਦਮਾ ਬਣਦਾ ਹੁੰਦਾ ਆਮ ਤੌਰ ਤੇ IPC ਦੇ ਤਹਿਤ ਪੰਜਾਬ ਪੁਲਿਸ ਨੂੰ ਉਹ ਕਰਨਾ ਚਾਹੀਦਾ ਸੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਸੋ ਜਿਹੜਾ ਇਹ ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ, ਇਹ ਤਾਂ ਜਿਹੜਾ ਸਰਾਸਰ ਧੱਕਾ ਹੈ ਨਾ, ਇਸ ਦੇ ਖਿਲਾਫ ਜਿਹੜਾ ਸ਼੍ਰੋਮਣੀ Akalidal ਨੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ।
ਜੀ। ਤੇ ਮਠਾੜੂ ਸਾਹਿਬ, ਪੂਰੇ ਪੰਜਾਬ ਦੇ ਵਿੱਚ ਤੁਸੀਂ ਹੁਣ ਆਪਣੇ ਉਮੀਦਵਾਰ ਖੜੇ ਕਰ ਦਿੱਤੇ ਆ, ਤੇ ਤੁਸੀਂ ਇਸ ਵਾਰ ਕਿਹੋ ਜਿਹੇ ਨਤੀਜਿਆਂ ਦੀ ਆਸ ਰੱਖਦੇ ਹੋ?
ਮੈਂ ਤੁਹਾਨੂੰ ਪਤਾ ਕੀ ਹੈ ਦਰਸ਼ਕ ਜੀ, ਸ਼੍ਰੋਮਣੀ Akalidal ਬਹੁਤ ਵਧੀਆ ਪੋਜੀਸ਼ਨ 'ਚ ਹੈ। ਸ਼੍ਰੋਮਣੀ Akalidal ਨੇ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਗਈ ਹੈ, ਉਸ ਨੂੰ ਧਿਆਨ 'ਚ ਰੱਖਦੇ ਹੋਏ ਲੋਕਾਂ ਦਾ ਬੜਾ ਜਿਹੜਾ ਹੈਗਾ ਸਮਰਥਨ ਮਿਲਿਆ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ। ਦੇਖੋ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਧੱਕਾ ਕੀਤਾ ਤੇ ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਦੀ ਕੋਈ ਗੱਲ ਨਹੀਂ ਕੀਤੀ ਜੋ ਕਿ ਸ਼੍ਰੋਮਣੀ Akalidal ਨੇ ਰੱਖੇ ਸੀ।
ਜੀ।
ਦੂਸਰੇ ਪਾਸੇ ਜਿਹੜੀ ਇੱਥੋਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਕਿਸ ਤਰ੍ਹਾਂ ਜਿਹੜਾ ਸਿੱਖ ਨੌਜਵਾਨਾਂ ਦੇ ਉੱਪਰ ਉਹਨਾਂ ਨੇ ਤਸ਼ੱਦਦ ਕੀਤੇ, ਗੁਰੂ ਘਰਾਂ ਦੇ ਉੱਪਰ ਗੋਲੀਆਂ ਚਲਵਾਈਆਂ, ਬੂਟ ਲੈ ਕੇ ਜਿਹੜੀ ਪੁਲਿਸ ਦੀ ਚੜ੍ਹਾਈ ਕਰਵਾਈ ਗਈ, ਫੌਜ ਦੀ ਚੜ੍ਹਾਈ ਕਰਵਾਈ ਗਈ, ਔਰ ਪੰਜਾਬ ਦੇ ਵਿੱਚ ਜੋ ਵਾਅਦੇ ਕਰਕੇ ਆਏ ਸੀ, ਜੋ ਉਹ ਕਹਿ ਕੇ ਆਏ ਸੀ ਕਿ ਅਸੀਂ VIP culture ਖਤਮ ਕਰਾਂਗੇ ਜੀ, ਅਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰ ਦਿਆਂਗੇ, ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀਗੇ, ਕਰਜ਼ਾ ਲਾਹੁਣ ਦੀ ਗੱਲ ਕਰਦੇ ਸੀ, ਜਿਹਦੇ ਬਿਲਕੁਲ ਉਲਟ ਚੱਲਿਆ ਕੰਮ। ਕਰਜ਼ਾ ਵੀ 2 ਸਾਲਾਂ ਦੇ ਵਿੱਚ 70,000 ਕਰੋੜ ਰੁਪਈਆ ਲੈ ਲਿਆ, ਔਰ ਲਾਅ ਐਂਡ ਆਰਡਰ ਦੇਖ ਲਓ, ਸਿੱਧੂ ਮੂਸੇ ਵਰਗੇ ਜਿਹੜੇ ਨੌਜਵਾਨ ਹੈਗੇ ਉਹਨਾਂ ਦੇ ਕਤਲ ਹੋ ਗਏ ਆ। ਕਿਸ ਤਰ੍ਹਾਂ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਚੱਲ ਰਹੀਆਂ ਪੰਜਾਬ ਦੇ ਵਿੱਚ, ਲੁੱਟਾਂ ਖੋਹਾਂ ਫਰੌਤੀਆਂ ਲਈ ਕੌਲਾਂ ਗੈਂਗਸਟਰਾਂ ਦੀਆਂ ਆ ਰਹੀਆਂ ਨੇ, ਤੇ ਪਤਾ ਨਹੀਂ ਹੋਰ ਕਿੰਨਾ ਇਹਨਾਂ ਨੇ ਝੂਠ ਬੋਲ ਕੇ ਜਿਵੇਂ ਪੰਜਾਬ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ ਜੀ, ਬੀਬੀਆਂ ਨੂੰ। ਸੋ ਇਹਨਾਂ ਚੀਜ਼ਾਂ ਤੋਂ ਲੋਕ ਜਿਹੜੇ ਹੈਗੇ ਆ ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਚੁੱਕੇ ਆ। ਦੂਜੇ ਪਾਸੇ congress ਹੈ, congress ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਨਾਲ ਸਾਰੇ ਦੇਸ਼ ਦੇ ਵਿੱਚ ਗੰਢ ਤੁੱਪ ਕਰੀ ਬੈਠੇ ਆ, ਗੱਠਜੋੜ ਦੇ ਵਿੱਚ ਨੇ, ਤੇ ਪੰਜਾਬ ਦੇ ਵਿੱਚ ਲੋਕਾਂ ਨੂੰ ਫਰੈਂਡਲੀ ਮੈਚ ਸਾਰਾ ਸਮਝ ਆ ਚੁੱਕਿਆ। ਇਸ ਕਰਕੇ ਲੋਕ ਚਾਹੁੰਦੇ ਆ ਕਿ ਦਿੱਲੀ ਵਰਸਜ ਪੰਜਾਬ ਜਿਹੜਾ ਹੈਗਾ, ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ Akalidal ਹੈ, ਔਰ ਇਹ ਦਿੱਲੀ ਦੀ ਤੇ ਪੰਜਾਬ ਦੀ ਲੜਾਈ ਆ। ਉਹਨਾਂ ਦਿੱਲੀ ਦੀਆਂ ਸਾਰੀਆਂ ਧਾੜਵੀ ਪਾਰਟੀਆਂ ਜਿਹੜੀਆਂ ਪੰਜਾਬ ਨੂੰ ਲੁੱਟਣਾ ਚਾਹੁੰਦੀਆਂ ਨੇ, ਪੰਜਾਬ ਨੂੰ ਕੁੱਟਣਾ ਚਾਹੁੰਦੀਆਂ ਨੇ, ਪੰਜਾਬ ਦੇ ਜਿਹੜੇ ਨੌਜਵਾਨਾਂ ਦਾ ਘਾਣ ਕਰਨਾ ਚਾਹੁੰਦੀਆਂ ਨੇ, ਉਹਨਾਂ ਦੇ ਖਿਲਾਫ ਜਿਹੜੀ ਸ਼੍ਰੋਮਣੀ Akalidal ਲੜਾਈ ਲੜ ਰਿਹਾ ਤੇ ਪੰਜਾਬ ਉਹਦਾ ਪੂਰਾ ਸਾਥ ਦੇਗਾ।
ਤੇ ਮਠਾੜੂ ਸਾਹਿਬ, ਮੈਨੂੰ ਇੱਕ ਇਹ ਵੀ ਦੱਸੋ, ਜਿਵੇਂ ਤੁਸੀਂ ਕਿਹਾ ਵੀ ਤਿੰਨ ਜਿਹੜੀਆਂ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇ, ਜਿਹੜੇ ਪੰਜਾਬ ਦੀ ਲੁੱਟ ਖਸੁੱਟ ਕਰਦੀਆਂ ਨੇ, ਪੰਜਾਬ ਦੇ ਮੁੱਦਿਆਂ ਦਾ ਹੱਲ ਨਹੀਂ ਕਰਦੀਆਂ, ਤੁਹਾਡਾ ਕਿਹੜੀ ਇੱਕ ਪਾਰਟੀ ਨਾਲ ਸਿੱਧਾ ਸਿੱਧਾ ਮੁਕਾਬਲਾ ਹੈ?
ਮੇਰੇ ਹਿਸਾਬ ਦੇ ਨਾਲ ਅਗਰ ਆਪਾਂ ਪੰਜਾਬ ਦੇ ਵਿੱਚ ਲਗਾਈਏ, ਇਸ ਵੇਲੇ ਭਾਰਤੀ ਜਨਤਾ ਪਾਰਟੀ ਔਰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਤੀਜੇ ਤੇ ਚੌਥੇ ਨੰਬਰ ਦੀ ਲੜਾਈ ਜਿਹੜੀ ਹੈਗੀ ਆ ਲੜ ਰਹੀਆਂ ਨੇ। ਸੋ ਜੇ ਅਗਰ ਮੁਕਾਬਲਾ ਅਗਰ ਆਪਾਂ ਦੇਖੀਏ ਸਹੀ ਰੂਪ ਦੇ ਵਿੱਚ, ਦੇਖੋ ਪੋਲੀਟੀਕਲ ਬਿਆਨ ਦੇਣ ਨੂੰ ਮੈਂ ਕਹਿ ਦਿਆਂਗਾ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਜਿਵੇਂ ਦੂਸਰੀਆਂ ਪਾਰਟੀ ਕਹਿੰਦੀਆਂ, ਪਰੰਤੂ ਜੇ ਸਹੀ ਮਾਇਨੇ ਦੇ ਵਿੱਚ ਦੇਖਿਆ ਜਾਵੇ ਦਰਸ਼ਕ ਜੀ, ਸ਼੍ਰੋਮਣੀ Akalidal ਦਾ ਜਿਹੜਾ ਮੁਕਾਬਲਾ ਹੈਗਾ ਉਹ congress ਨਾਲ ਹੈਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੈਰਾਨੀਜਨਕ ਨਤੀਜੇ ਆਉਣਗੇ।
ਅੱਛਾ।
ਸ਼੍ਰੋਮਣੀ Akalidal ਦਾ ਜਿਹੜਾ ਹੈਗਾ ਅਪਰ ਹੈਂਡ ਰਹੇਗਾ।
ਤੇ ਇੱਕ ਹੋਰ ਮੈਨੂੰ ਇਹ ਦੱਸੋ ਕਿ ਤੁਹਾਡਾ ਇਲਾਕਾ ਵੀ ਸੰਗਰੂਰ ਦੇ ਵਿੱਚ ਹੈ ਤੇ ਸੰਗਰੂਰ ਦੇ ਵਿੱਚ
ਨਹੀਂ, ਬਠਿੰਡਾ ਲੋਕ ਸਭਾ ਹਲਕਾ ਪੈਂਦਾ ਸਾਡਾ।
ਚਲੋ ਖੈਰ, ਕੋਲ ਤੁਹਾਡੇ ਸੰਗਰੂਰ ਵੀ ਹੈਗਾ ਤੇ ਸੰਗਰੂਰ ਦੇ ਵਿੱਚ ਇਸ ਸਮੇਂ simranjitsinghmaan ਵੀ ਚੋਣ ਲੜ ਰਹੇ ਨੇ, ਦੂਜੇ ਪਾਸੇ Akalidal ਵੱਲੋਂ ਇਕਬਾਲ ਸਿੰਘ ਝੂੰਦਾ ਉਹਨਾਂ ਨੂੰ ਖੜਾ ਕੀਤਾ ਗਿਆ ਹੈ। ਤੇ ਤੀਜੀ ਉੱਥੇ ਇੱਕ ਫੈਕਟਰ ਇਹ ਹੈ ਕਿ ਤੁਸੀਂ ਸੁਖਦੇਵ ਸਿੰਘ ਢੀਂਡਸਾ ਇੱਕ ਇਹ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਉਹਨਾਂ ਦੇ ਬੇਟੇ ਨੂੰ ਟਿਕਟ ਦਿੱਤੀ ਜਾਵੇ, ਪਰ ਟਿਕਟ ਨਹੀਂ ਦਿੱਤੀ ਗਈ। ਇਹਦਾ ਕੋਈ ਅਸਰ ਝੂੰਦਾ ਉਹਨਾਂ ਦੇ ਪ੍ਰਚਾਰ ਜਾਂ ਉਹਨਾਂ ਦੀ ਵੋਟ ਬੈਂਕ ਦੇ ਉੱਤੇ ਜਿਹੜਾ Akalidal ਦਾ ਉਹ 'ਤੇ ਕੋਈ ਪਊਗਾ?
ਦਰਸ਼ਕ ਜੀ ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਜਿਹੜੇ ਹੈਗੇ ਆ ਪਾਰਟੀ ਦੇ ਸਰਪ੍ਰਸਤ ਨੇ ਔਰ ਉਹਨਾਂ ਦਾ ਬੜਾ ਪਾਰਟੀ ਦੇ ਵਿੱਚ ਸਤਿਕਾਰ ਹੈ, ਸਾਰੇ ਅਸੀਂ ਬੜਾ ਸਤਿਕਾਰ ਕਰਦੇ ਹਾਂ। ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਜਿੱਥੋਂ ਤੱਕ ਟਿਕਟਾਂ ਦੀ ਗੱਲ ਹੈਗੀ ਹੈ, ਸ਼੍ਰੋਮਣੀ Akalidal ਜਦੋਂ ਟਿਕਟਾਂ ਵੰਡ ਹੁੰਦੀ ਹੈ ਉਸ ਵੇਲੇ ਜਿਹੜਾ ਹੈਗਾ ਸਾਰਾ ਕੁਝ ਦੇਖਿਆ ਜਾਂਦਾ। ਉਹ ਹਰ ਇੱਕ ਸੀਟ ਦੇ ਉੱਪਰ ਦੋ ਦੋ, ਤਿੰਨ ਤਿੰਨ, ਚਾਰ ਚਾਰ ਕੈਂਡੀਡੇਟ ਹੁੰਦੇ ਆ ਔਰ ਹਰ ਇੱਕ ਬੰਦੇ ਦਾ ਅਧਿਕਾਰ ਹੁੰਦਾ ਕਿ ਮੈਂ ਚੋਣ ਲੜਨੀ ਆ। ਪਰੰਤੂ ਜਿਹੜੇ ਫੈਸਲੇ ਹੁੰਦੇ ਆ ਤਾਂ ਉਹ ਫੈਸਲੇ ਕੋਰ ਕਮੇਟੀ ਦੇ ਵਿੱਚ ਵਿਚਾਰੇ ਜਾਂਦੇ ਆ, ਸੀਨੀਅਰ ਲੀਡਰਸ਼ਿਪ ਦੇ ਵਿੱਚ ਵਿਚਾਰੇ ਜਾਂਦੇ ਆ ਔਰ ਦੇਖਿਆ ਜਾਂਦਾ ਕਿ ਕਿਸ ਤਰ੍ਹਾਂ ਦਾ ਆਪਾਂ ਨੂੰ ਕੈਂਡੀਡੇਟ ਇੱਥੇ ਸੂਟ ਕਰੇਗਾ। ਔਰ ਪਾਰਟੀ ਜਿਹੜੀ ਹੈਗੀ ਆ ਉਹ ਸਾਰੀਆਂ ਗੱਲਾਂ ਨੂੰ ਦੇਖਦੀ ਹੈ, ਵਿਨਿੰਗਨੈਸ ਨੂੰ ਵੀ ਦੇਖਦੀ ਹੈ, ਠੀਕ ਹੈ, ਸਾਰਾ ਕੁਝ ਦੇਖਦੇ ਆ। ਔਰ ਇਸ ਦੇ ਵਿੱਚ ਕੋਈ ਉਹ ਨਹੀਂ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਬੜੇ ਸਿਆਣੇ ਲੀਡਰ ਹੈਗੇ ਆ, ਬੜਾ ਬੜਾ ਤਜਰਬਾ ਉਹਨਾਂ ਦਾ। ਉਹਨਾਂ ਨੇ ਸ਼੍ਰੋਮਣੀ Akalidal, ਉਹਨਾਂ ਦਾ ਪਹਿਲਾਂ ਹੀ ਬਿਆਨ ਆ ਚੁੱਕਿਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸ਼੍ਰੋਮਣੀ Akalidal ਦੇ ਨਾਲ ਹੈ ਔਰ ਸ਼੍ਰੋਮਣੀ Akalidal ਦੀ ਚੜ੍ਹਦੀ ਕਲਾ ਵਾਸਤੇ ਅਸੀਂ ਕੰਮ ਕਰਾਂਗੇ। ਇਸ ਕਰਕੇ ਸ਼੍ਰੋਮਣੀ Akalidal ਦੇ ਨਾਲ ਹੀ ਨੇ, ਝੁੰਦਾ ਸਾਹਿਬ ਦੀ ਵਧੀਆ ਮਦਦ ਕਰਨਗੇ ਔਰ ਝੁੰਦਾ ਸਾਹਿਬ ਵੀ ਵਧੀਆ ਵੋਟਾਂ ਲੈ ਕੇ ਜਿੱਤਣਗੇ।
ਠੀਕ ਹੈ ਮਠਾੜੂ ਸਾਹਿਬ, ਤੁਸੀਂ ਜਿਹੜੀ ਖਾਸ ਤੌਰ ਤੇ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਜਿੱਥੇ virsasinghvaltoha ਨੂੰ ਤੁਸੀਂ ਖੜਾ ਕੀਤਾ ਹੈ ਤੇ ਉਸ ਸੰਬੰਧ ਵਿੱਚ ਆਪਣੀ ਸਥਿਤੀ ਸਪਸ਼ਟ ਕੀਤੀ ਹੈ ਤੇ Akalidal ਇਕੱਲਿਆਂ ਹੀ ਚੋਣ ਲੜੂਗਾ ਤੇ ਉਹਨਾਂ ਦਾ ਤੁਸੀਂ ਇਹ ਵੀ ਕਿਹਾ ਕਿ bhaiamritpalsingh ਦੇ ਨਾਲ ਜੋ ਅਨਿਆਂ ਹੋ ਰਿਹਾ ਹੈ, ਨਾ ਇਨਸਾਫੀ ਹੋ ਰਹੀ ਹੈ, ਉਹਦੇ ਲਈ Akalidal ਉਹਨਾਂ ਦੇ ਨਾਲ ਖੜਾ ਹੈ, ਪਰ ਉਹਨਾਂ ਦਾ ਉਮੀਦਵਾਰ ਜਿਹੜਾ Akalidal ਦਾ virsa Singh Valtoha ਹੀ ਰਹਿਣਗੇ। ਤੁਹਾਡਾ ਬਹੁਤ ਬਹੁਤ।